ਕਿ ਟੈਕਸ ਜਮ੍ਹਾਂ ਕਰਾਉਣ ਦਾ ਤਾਂ ਆਖਰੀ ਦਿਨ ਹੈ। ਇਸ ਹਿਸਾਬ ਦੇ ਨਾਲ ਲੋਕਾਂ ਦੇ ਵਿੱਚ ਇਹ ਚਾਹ ਹੋਣੀ ਚਾਹੀਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਚੰਗੇ ਸਮੇਂ ਸਿਰ ਆ ਕੇ ਜਿਹੜਾ ਟੈਕਸ ਭਰਿਆ ਜਾਏ। ਲੇਕਿਨ ਜਿੰਨੇ ਵੀ ਬੂਥ ਮੋਹਾਲੀ ਦੇ ਵਿੱਚ ਬਣਾਏ ਗਏ ਨੇ, ਉਹਨਾਂ ਤੇ ਸਾਰੇ ਬੂਥਾਂ ਤੇ ਅਸੀਂ ਚੈੱਕ ਕੀਤਾ, ਦੇਖਿਆ, ਪਰ ਲੋਕਾਂ ਦੀ ਬਿਲਕੁਲ ਵੀ ਭੀੜ ਨਹੀਂ ਹੈ। ਇੱਕ ਇੱਕ ਦੋ ਦੋ ਲੋਕ, ਉਹ ਵੀ ਕੁਝ ਕੁਝ ਘੰਟਿਆਂ ਬਾਅਦ ਆ ਰਹੇ ਨੇ। ਦੋ ਕਿਸੇ ਬੂਥ ਤੇ ਦੋ ਲੋਕ ਆਏ ਨੇ, ਕਿਸੇ ਬੂਥ ਤੇ 10 ਲੋਕ ਆਏ ਨੇ, ਇਹੋ ਜਿਹੀ ਗਿਣਤੀ ਹੈ। ਹਾਲਾਂਕਿ ਅਧਿਕਾਰੀਆਂ ਦੇ ਨਾਲ ਵੀ ਅਸੀਂ ਗੱਲ ਕੀਤੀ ਹੈ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਮੋਹਾਲੀ ਦੇ ਵਿੱਚ 100% ਟੈਕਸ ਹੁਣ ਤੱਕ ਜਮ੍ਹਾਂ ਨਹੀਂ ਹੋਇਆ। ਹੁਣ ਤੱਕ ਸਿਰਫ 50% ਦੇ ਕਰੀਬ ਟੈਕਸ ਹੀ ਜਮ੍ਹਾਂ ਹੋ ਪਾਇਆ ਹੈ, ਯਾਨੀ 50% ਮੋਹਾਲੀ ਦੀ ਜਨਤਾ ਹੁਣ ਵੀ ਬਾਕੀ ਹੈ ਜਿਨ੍ਹਾਂ ਟੈਕਸ ਨਹੀਂ ਦਿੱਤਾ। ਤੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ 31 ਅਗਸਤ ਦੇ ਬਾਅਦ ਜੇ ਟੈਕਸ ਜਮ੍ਹਾਂ ਕਰਾਇਆ ਜਾਏਗਾ ਤੇ ਉਹਨਾਂ ਨੂੰ 100% ਜੁਰਮਾਨਾ ਜਿਹੜਾ ਨਾਲ ਦੇਣਾ ਪਵੇਗਾ। ਯਾਨੀ ਜੇ ਕਿਸੇ 200 ਗਜ ਦੇ ਪਲਾਟ ਦੇ ਵਿੱਚ ਜੇ 1400 ਰੁਪਈਆ ਉਹਨਾਂ ਨੂੰ Property Tax ਲੱਗ ਰਿਹਾ ਤੇ ਉਹਨਾਂ ਨੂੰ 1400 ਹੀ ਨਾਲ ਹੋਰ ਦੇਣਾ ਪਏਗਾ, ਯਾਨੀ ਕੁੱਲ 2800 ਰੁਪਏ 31 ਅਗਸਤ ਤੋਂ ਬਾਅਦ ਜਮ੍ਹਾਂ ਕਰਾਉਣੇ ਪੈਣਗੇ। ਲੇਕਿਨ ਫਿਰ ਵੀ ਲੋਕ ਜਿਹੜੇ ਨੇ ਮੋਹਾਲੀ ਦੇ, ਉਹ ਲਾਪਰਵਾਹੀ ਦਿਸ ਰਹੇ ਨੇ।